ਬਠਿੰਡਾ ਦੇ ਪਿੰਡ ਚੌਕੇ ਦੇ ਆਦਰਸ਼ ਸਕੂਲ ਦੇ ਲਈ ਸੰਘਰਸ਼ ਕਰਦੇ ਕਿਸਾਨਾਂ ਨੂੰ ਕੀਤਾ ਗਿਆ ਸੀ ਬੀਤੀ ਕੱਲ੍ਹ ਗ੍ਰਿਫਤਾਰ ਅਤੇ ਕਿਸਾਨਾਂ ਨੇ ਲਾਏ ਲਾਠੀਚਾਰਜ ਕਰਨ ਦੇ ਦੋਸ਼। ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਕਰਵਾਇਆ ਗਿਆ ਮੈਡੀਕਲ ਅਤੇ ਪੁਰ- ਪੁਲਿਸ ਨੇ ਇਹਨਾਂ ਦੋਸ਼ਾਂ ਨੂੰ ਨਕਾਰਿਆ। ਜਿੱਥੇ ਬਠਿੰਡਾ ਦੇ ਪਿੰਡ ਚੌਕੇ ਦੇ ਆਦਰਸ਼ ਸਕੂਲ ਦੇ ਅੰਦਰੋਂ ਕੱਢੇ ਹੋਏ ਟੀਚਰਾਂ ਦੀ ਹਮਾਇਤ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਸੰਘਰਸ਼ ਕੀਤਾ ਜਾ ਰਿਹਾ ਸੀ ਤੇ ਬੀਤੀ ਕੱਲ੍ਹ ਇਸ ਨੂੰ ਲੈ ਕੇ ਜਿੱਥੇ ਇਹਨਾਂ ਨੇ ਪੁਲਿਸ ਤੇ ਲਾਠੀਚਾਰਜ ਕਰਨ ਦੇ ਅਪ ਦੋਸ਼ ਲਗਾਏ ਆ, ਜਿਸ ਦੇ ਵਿੱਚ ਕਾਫੀ ਸਾਰੇ ਕਿਸਾਨ ਨੇ ਜਿਹੜੇ ਉਹ ਜ਼ਖਮੀ ਵੀ ਹੋਏ ਨੇ ਅਤੇ ਇਹਨਾਂ ਦਾ ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਮੈਡੀਕਲ ਕਰਵਾ ਕੇ ਇਹਨਾਂ ਨੂੰ ਜੇਲ੍ਹ ਭੇਜਿਆ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅਮ, ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਲਗਾਈ ਗਈ ਹੈ ਤੇ ਕਿਸਾਨਾਂ ਦਾ ਮੈਡੀਕਲ ਕਰਵਾ ਕੇ ਇ- ਇਹਨਾਂ ਨੂੰ ਜੇਲ੍ਹ ਭੇਜਿਆ ਗਿਆ। ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਉਸ ਸਕੂਲ ਦੇ ਜਿਹੜੇ ਟੀਚਰ ਹੈ ਉਹਨਾਂ ਨੂੰ ਇਨਸਾਫ ਦਿਵਾ ਕੇ ਹਟਾਂਗੇ ਤੇ ਸਾਡੇ ਵੱਲੋਂ ਸੰਘਰਸ਼ ਹੈ ਜਿਹੜਾ ਇਹ ਲਗਾਤਾਰ ਜਾਰੀ ਰਹੇਗਾ, ਭਾਵੇਂ ਕਿੰਨਾ ਵੀ ਸਰਕਾਰ ਸਾਡੇ ਨਾਲ ਆਪਣਾ ਧੱਕਾ ਕਰ ਰਹੇ, ਲੇਕਿਨ ਅਸੀਂ ਇਹ ਸੰਘਰਸ਼ ਹੈ ਜਿਹੜਾ ਉਹ ਲਗਾਤਾਰ ਆਪਣਾ ਜਾਰੀ ਰੱਖਾਂਗੇ। ਇਸ ਨੂੰ ਅਸੀਂ ਇਸ ਤੋਂ ਲੈ ਕੇ ਕਿ ਅਸੀਂ ਆਪ ਕਿਤੇ ਵੀ ਪਿੱਛੇ ਨਹੀਂ ਹਟਾਂਗੇ, ਭਾਵੇਂ ਸਾਡੇ ਤੇ ਕਿੰਨੇ ਵੀ ਜਿਹੜੇ ਇਹਨਾਂ ਵੱਲੋਂ ਆਪਣਾ ਤਸ਼ੱਦਦ ਹੈ ਉਹ ਢਾਏ ਜਾਣ।
ਕਰਨਗੇ ਜੇਲ੍ਹਾਂ ਥਾਣੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਠਿੰਡੇ ਦਾ ਡੀਸੀ ਮੈਨੇਜਮੈਂਟ ਦਾ ਪੱਖ ਪੂਰਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਐ ਨੀ ਭਾਵੇਂ ਜਾਲੀ ਡੱਕ ਲੈ ਕੇ ਰਹਾਂਗੇ ਆਪਣੇ ਹੱਕ। ਸਰਕਾਰ ਕਰਦੇ ਭਰਾਵਾ, ਸਰਕਾਰ ਡੱਕ ਲੈ ਕੇ ਰਹਾਂਗੇ ਆਪਣੇ ਹੱਕ।
ਅਸੀਂ ਮੈਂ ਜਗਦੇਵ ਸਿੰਘ ਜੋਗੇ ਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਇਹ ਜਿੰਨਾ ਮਰਜ਼ੀ ਤਸ਼ੱਦਦ ਕਰ ਲੈਣ, ਅਸੀਂ ਜਿਹੜੇ ਉਹ ਮਾਸਟਰ ਲੜ ਰਹੇ ਆ ਆਦਰਸ਼ ਸਕੂਲ ਲਈ, ਉਹ ਜਿਹੜੀ ਮੈਨੇਜਮੈਂਟ ਆ ਉਹਦੇ ਖਿਲਾਫ ਅਖੀਰ ਤੱਕ ਲੜਦੇ ਰਹਾਂਗੇ। ਜੋ ਮਰਜ਼ੀ ਹੋ ਜਾਏ, ਸਰਕਾਰ ਨੂੰ ਇਹ ਤੋਂ ਹਰਾ ਕੇ ਛੱਡਾਂਗੇ ਤੇ ਉਹ ਮਾਸਟਰਾਂ ਨੂੰ ਜਿਤਾ ਕੇ ਛੱਡਾਂਗੇ। ਮਸਲਾ ਉਹ ਤੋਂ ਮਾਸਟਰਾਂ ਨੂੰ ਕੱਢਿਆ ਜਾ ਰਿਹਾ ਤੇ ਰ- ਜਿਹੜੇ ਗਰੀਬਾਂ ਦੇ ਬੱਚੇ ਆ, ਉਹਨਾਂ ਨੂੰ ਵਰਦੀਆਂ ਨਹੀਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਕਿਤਾਬਾਂ ਨਹੀਂ ਦਿੱਤੀਆਂ ਜਾ ਰਹੀਆਂ। ਮੈਨੇਜਮੈਂਟ ਹੈ ਜਿਹੜੀ ਉਹ ਲੋਕਾਂ ਨਾਲ ਧੱਕਾ ਕਰ ਰਹੀ ਹੈ। ਮਹੀਨੇ ਦਾ ਘੱਟੋ ਘੱਟ ਬਾਰਾਂ ਤੇਰਾਂ ਲੱਖ ਰੁਪਈਆ ਉੱਥੋਂ ਲੁੱਟਿਆ ਜਾ ਰਿਹਾ। ਉਹ ਲੁੱਟ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਦੇ ਹਾਂ ਤੇ ਇੱਥੋਂ ਦੀ ਜਿਹੜੀ ਮਾਨ ਸਰਕਾਰ ਆ ਉਹ ਲੁਟੇਰਿਆਂ ਦਾ ਇਹ ਪੱਖ ਹੈ ਜਿਹੜਾ ਉਹ ਪੂਰ ਰਹੀ ਹੈ।
ਇਹ ਵੀ ਪਤਾ ਲੱਗਿਆ ਵੀ ਇੱਥੇ ਜਿਹੜਾ ਵਜ਼ੀਫਾ ਰਿਲੀਜ਼ ਵੀ ਹੋਇਆ ਸੀ ਪੱਕ।
ਹਾਂਜੀ, ਉਹ ਵੀ ਰਿਲੀਜ਼ ਹੋਇਆ। ਹੁਣ ਵੀ ਇਹੀ ਹੈ, ਇਹਨਾਂ ਨੂੰ ਡੀਸੀ ਨੇ ਵੀ ਦੋ- ਉੱਥੇ ਤਿੰਨ ਪੁਆਇੰਟਾਂ ਤੇ ਦੋਸ਼ੀ ਪਾਏ ਗਏ ਵੀ ਇਹ ਜਿਹੜਾ ਆਪਦੇ ਕੋਲੋਂ ਤੀਹ ਪਰਸੈਂਟ ਲਾਉਣਾ ਹੁੰਦਾ ਉਹ ਵੀ ਨੀ ਲਾ ਰਹੇ, ਸਗੋਂ ਇਹਨਾਂ ਨੂੰ ਵਰਦੀਆਂ ਨਹੀਂ ਦੇ ਰਹੇ, ਇਹਨਾਂ ਨੂੰ ਕਿਤਾਬਾਂ ਨਹੀਂ ਦੇ ਰਹੇ। ਇਹ ਗੱਲ 'ਚ ਡੀਸੀ ਨੇ ਇਹਨਾਂ ਨੂੰ ਦੋਸ਼ੀ ਪਾਇਆ।
ਮੇਰਾ ਨਾਮ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਕੀ ਗੱਲ ਹੋਈ ਅੱਜ?
ਸਾਨੂੰ ਕੱਲ ਤੋਂ ਅਸੀਂ ਰਾਮਪੁਰੇ ਗਿੱਲ ਥਾਣੇ ਮੂਹਰੇ ਧਰਨਾ ਲਾਇਆ ਸੀ। ਸਾਡੀਆਂ ਉੱਥੋਂ ਗ੍ਰਿਫਤਾਰੀਆਂ ਕੀਤੀਆਂ ਨੇ। ਰਾਤ ਭਰ ਤੱਕ ਸਾਨੂੰ ਕੱਲ ਦਾ ਗ੍ਰਿਫਤਾਰ ਕਰਕੇ ਆਨੰਦਗੜ੍ਹ ਥਾਣੇ 'ਚ ਰੱਖਿਆ ਹੋਇਆ ਸੀ। ਉੱਥੇ ਸਾਡੀ ਬੰਦੀ ਪਾਈ ਸੀ। ਬਹੁਤ ਡਾਂਗਾ ਮਾਰੀਆਂ ਨੇ, ਜੁੰਡੇ ਪੱਟੇ ਨੇ, ਗੱਡੀਆਂ ਭੰਨੀਆਂ ਨੇ ਸਾਡੇ ਬਜ਼ੁਰਗਾਂ ਦੀ। ਇੱਕ ਸਾਡਾ ਨੌਜਵਾਨ ਜੌਂਦ ਪਿੰਡ ਤੋਂ, ਉਹਦੇ ਗੋਡੇ ਤੇ ਡਾਂਗ ਮਾਰ ਕੇ ਉਹਦਾ ਗੋਡਾ ਤੋੜਿਆ। ਐ ਹੋਰ ਆ ਕਿਸਾਨ ਜਿਨ੍ਹਾਂ ਤੇ ਡਾਂਗਾ ਮਾਰੀਆਂ ਨੇ। ਤੇ ਪੰਜਾਬ ਸਰਕਾਰ ਜਿਹੜਾ ਮੈਨੇਜਮੈਂਟ ਹੈ ਉਹਦਾ ਪੂਰਾ ਸੂਰਾ ਪੱਖ ਲਿਆ ਰਿਹਾ ਬਠਿੰਡੇ ਦਾ ਡੀਸੀ। ਜਿਹੜੇ ਬੱਚੇ ਹੈ ਉਹਨਾਂ ਨੂੰ ਬੈਗ ਮਿਲਦੇ ਸੀ, ਰੇਜਰ ਮਿਲਦੀ ਸੀ, ਪੈਨਸਲ ਮਿਲਦੀ ਸੀ, ਕਾਪੀਆਂ ਤੇ ਕਿਤਾਬਾਂ ਮਿਲਦੀਆਂ ਸੀ। ਟੀਚਰਾਂ ਨੇ ਬਹੁਤ ਮਿਹਨਤ ਕਰਕੇ ਬਾਈ ਸੌ ਬੱਚੇ ਸਕੂਲ 'ਚ ਕੀਤੇ। ਅੱਜ ਉਹ ਮੈਨੇਜਮੈਂਟ ਉਹਨਾਂ ਟੀਚਰਾਂ ਨੂੰ ਕੱਢ ਕੇ ਤੇ ਸਾਰੀਆਂ ਸਹੂਲਤਾਂ ਬੰਦ ਕੀਤੀਆਂ। ਸਾਡੇ ਨਾਲ ਸਕੂਲ ਦੇ ਮਾਪੇ ਵੀ ਨੇ, ਬੱਚਿਆਂ ਦੇ ਮਾਪੇ ਵੀ ਨੇ। ਅਸੀਂ ਕਿਸਾਨ ਯੂਨੀਅਨ ਵਾਲੇ ਆ। ਇਹ ਜਿਹੜਾ ਸਾਨੂੰ ਕੁੱਟਿਆ ਗਿਆ, ਇਹਦੀ ਪੰਜਾਬ ਸਰਕਾਰ ਨੂੰ ਕੀਮਤ ਚੁਕਾਉਣੀ ਪਊਗੀ।
ਅਮਨਦੀਪ ਸਿੰਘ ਜੀ।
ਕੀ ਗੱਲ ਹੋਈ?
ਕੱਲ੍ਹ ਹੀ ਮੈਂ ਜੀ ਰਾਮਪੁਰੇ ਜਾ ਰਿਹਾ ਸੀਗਾ ਜੀ, ਧਰਨਾ ਸੀਗਾ ਜੀ ਸਦਰ ਥਾਣਾ ਗੱਲ ਕਰਾਂ ਸਾਹਮਣੇ ਜੀ, ਖੜ ਕੇ ਉੱਥੇ ਜੀ ਉਹਦੀ ਮੇਰੇ ਸੱਟ ਵੱਜ ਗਈ ਉੱਥੇ ਜੀ।
ਅੱਛਾ।
ਲਾਠੀ ਚਾਰਜ, ਲਾਠੀ ਚਾਰਜ ਜੀ।
ਅੱਛਾ।
ਉਹ ਪਹਿਲਾਂ ਵੱਜੀ ਵੀ ਸੀਗੀ ਜੀ, ਉੱਤੇ ਉਹ ਉੱਤੇ ਲਾਠੀ ਚਾਰਜ ਵੀ ਦੁਬਾਰੇ ਜੀ।
ਅੱਛਾ।
ਹਾਂਜੀ।
ਤੇ ਕੋਈ ਮੁੱਢਲੀ ਸਹਾਇਤਾ ਦਿੱਤੀ ਰਾਤ ਤੁਸੀਂ ਹਿਰਾਸਤ ਚ?
ਆਹੀ ਸਥਿਤੀ ਸਹਾਇਤਾ ਜੀ।
ਹੈ?
ਕੋਈ ਮੈਡੀਕਲ ਸਹਾਇਤਾ
ਕੋਈ ਡਾਕਟਰ ਬੁਲਾਇਆ ਤੁਹਾਡਾ?
ਹਾਂਜੀ, ਡਾਕਟਰ ਬੁਲਾਇਆ ਸੀ।
ਕੀ ਕਹਿੰਦੇ?
ਉਹੀ ਪੇਨ ਕਿਲਰ ਦੇ ਗਏ ਸੀ।
ਪੇਨ ਕਿਲਰ ਦੇ ਗਿਆ ਸੀ। ਹੁਣ ਆਰਾਮ ਹੈ?
ਹਾਂ, ਬਸ ਆਰਾਮ ਆ ਜੀ ਪਹਿਲਾਂ ਠੀਕ ਆ ਜੀ, ਬਸ ਥੋੜਾ ਚੀਸਾ ਬੰਨੀ ਲੱਗ ਪਾਇਆ ਜੀ।
ਠੀਕ।
ਕੋਈ ਫ੍ਰੈਕਚਰ ਵਗੈਰਾ ਵੀ ਹੋਇਆ?
ਹਾਂਜੀ, ਥੋੜਾ ਮੋਟਾ ਡਾਕਟਰ ਐਕਸਰਾ ਕਰਨਗੇ ਜੀ।
ਐਕਸਰਾ ਕਰਾਉਣੀ।
ਠੀਕ।
ਉਹਦੀ ਪਹਿਲਾਂ ਪਹਿਲਾਂ ਉਹਦੀ ਲੱਤ ਫ੍ਰੈਕਚਰ।
ਫਿਰ ਤੁਹਾਡਾ ਮੁੱਢਲੀ ਸਹਾਇਤਾ ਦਿੱਤੀ ਉਹਨੂੰ ਮੈਡੀਕਲ? ਆਰੋਪ ਲਾ ਰਹੇ ਨੇ ਵੀ ਤੁਸੀਂ ਉਹਨਾਂ ਦੀ ਹੈ ਜੀ?
ਦਿੱਤੀ ਹੋਈ ਦਿੱਤੀ ਹੋਈ। ਦਿੱਤੀ ਹੋਈ ਮੁੱਢਲੀ ਸਹਾਇਤਾ।
ਉਹ ਤਾਂ ਕਹਿੰਦੇ ਸਾਨੂੰ ਮੁੱਢਲੀ ਸਹਾਇਤਾ ਦਿੱਤੀ ਨਹੀਂ।
ਦਿੱਤੀ ਹੋਈ, ਜਦੋਂ ਮੈਂ ਕਹੀ ਜਦੋਂ ਦਿੱਤੀ ਹੈ।
ਤੁਹਾਡੇ ਕੋਲ ਮੈਡੀਕਲ
ਡਾਂਗ ਵੱਜੀ ਹੈ ਜੀ।
ਕੋਈ ਡਾਂਗ ਨਹੀਂ ਵੱਜੀ, ਦਾ ਗੋਡਾ ਪਹਿਲਾਂ ਹੀ ਫ੍ਰੈਕਚਰ।
ਹੈ ਜੀ?
ਜਿਹਦਾ ਆਪਰੇਸ਼ਨ ਹੋਇਆ ਪਹਿਲਾਂ।
ਆਪਰੇਸ਼ਨ ਹੋਇਆ ਹੈ?
ਹੁਣ ਤੁਸੀਂ ਇੱਥੇ ਮੈਡੀਕਲ
ਮੈਡੀਕਲ ਕਰਾਉਣ ਵਾਸਤੇ ਲੈ ਕੇ ਆਏ, ਮੈਡੀਕਲ ਕਰਵਾ ਕੇ ਪੇਸ਼ ਅਦਾਲਤ ਕਰਾਂਗੇ।
ਕਿੰਨੇ ਯੂਨੀਅਨ ਦੇ ਮੈਂਬਰ?
ਛੱਤੀ ਛੱਤੀ ਨੇ, ਪੰਜ ਲੇਡੀਜ਼ ਨੇ।
ਕਿਹੜੀ? ਕਿਹੜੀ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਨਾ?
ਤਿੰਨ ਸੌ ਤਰਵੰਜਾ, ਛਿਆਸੀ, ਤਿੰਨ ਸੌ ਇਕਤਾਲੀ, ਇੱਕ ਸੌ ਅੜਤਾਲੀ, ਇੱਕ ਸੌ।
ਅੱਛਾ। ਅੱਛਾ, ਜਿਹੜੇ ਤੁਸੀਂ ਮੈਡੀਕਲ ਦੀ ਗੱਲ ਕਰ ਰਹੇ ਹੋ ਕਿ ਡਾਕਟਰਾਂ ਦੀ ਟੀਮ ਗਈ ਸੀ ਜਾਂ ਕਿਸ ਤਰ੍ਹਾਂ ਤੁਸੀਂ ਆਪਣੇ ਤੌਰ ਤੇ ਦਵਾਇਆ?
ਇਹ ਹੁਣ ਕਰਵਾ ਤੇ ਰਹੇ ਮੈਡੀਕਲ।
ਨਹੀਂ, ਜਿਹੜੀ ਪਹਿਲਾਂ ਉਹ ਦੋਸ਼ ਆ ਰਹੇ ਨੇ ਤੁਹਾਡੇ ਤੇ।
ਉਹ ਤਾਂ ਝੂਠੇ ਦੋਸ਼ ਲਾ ਰਹੇ ਨੇ। ਠੀਕ ਹੈ, ਲੱਤ ਉਹਨਾਂ ਦੀ ਪਹਿਲਾਂ ਹੀ ਫ੍ਰੈਕਚਰ ਹੈ।
ਝੂਠੇ ਦੋਸ਼ ਹਾਂਜੀ।
ਲੱਤ ਉਹਦੀ ਪਹਿਲਾਂ ਹੀ ਫ੍ਰੈਕਚਰ ਹੈ।
ਅੱਛਾ।